MP ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਤੋਂ ਕਿਸੇ ਤਰ੍ਹਾਂ ਦੇ ਖਦਸ਼ੇ ਨੇ, ਇਹ ਪੁਲਿਸ ਦਾ ਇੱਕ ਹਲਫਨਾਮਾ ਹਾਈ ਕੋਰਟ 'ਚ ਜਾਂਦਾ ਹੈ। 23 ਫਰਵਰੀ 2023 ਦੀ ਘਟਨਾ ਜਿਹੜੀ ਕਿ ਅਜਨਾਲਾ ਪੁਲਿਸ ਥਾਣੇ ਦੇ ਉੱਤੇ ਜਿਹੜਾ ਕਾਂਡ ਵਾਪਰਿਆ ਸੀ, ਉਸ ਨੂੰ ਲੈ ਕੇ ਇੱਕ ਵੀਡੀਓ ਕਲਿੱਪ ਵੀ ਜਾਰੀ ਕਰ ਦਿੱਤਾ ਗਿਆ, ਯਾਨੀ ਕਿ ਹਾਈ ਕੋਰਟ ਦੇ ਵਿੱਚ ਭੇਜ ਦਿੱਤਾ ਗਿਆ, ਪੇਸ਼ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ, ਔਰ ਕਿਹਾ ਗਿਆ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਾਂ ਉਸ ਦੇ ਸਾਥੀਆਂ ਦੇ ਖਿਲਾਫ ਜਿਹੜਾ NSA ਵਧਾਇਆ ਗਿਆ, ਉਸ ਦਾ ਆਧਾਰ ਕੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਨੂੰ ਖਤਰਾ ਹੈ ਔਰ ਇਸੇ ਤਰ੍ਹਾਂ ਕਾਨੂੰਨ ਵਿਵਸਥਾ ਨੂੰ ਖਤਰਾ ਹੈ, ਕਿਉਂਕਿ ਜਿਸ ਤਰ੍ਹਾਂ ਦੀ ਸ਼ਬਦਾਵਲੀ ਉਸ ਵੇਲੇ ਵਰਤੀ ਗਈ ਉਸ ਤੋਂ ਖਦਸ਼ੇ ਇਹ ਪ੍ਰਗਟਾਏ ਗਏ। ਹੁਣ ਇਸ ਮਾਮਲੇ ਦੇ ਵਿੱਚ ਜਿੱਥੇ ਇੱਕ ਪਾਸੇ ਪੁਲਿਸ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜਾਨ ਨੂੰ ਖਤਰਾ ਹੈ ਮੁੱਖ ਮੰਤਰੀ ਦੀ ਨੂੰ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਤੋਂ, ਤੇ ਇਸ ਸਬੰਧ ਦੇ ਵਿੱਚ MP ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ, ਉਹਨਾਂ ਦੀ ਪ੍ਰਤੀਕਿਰਿਆ ਕੀ ਹੈ, ਸਾਡੀ ਜੋ ਉਹਨਾਂ ਨਾਲ ਗੱਲਬਾਤ ਹੋਈ ਉਹ ਤੁਸੀਂ ਵੀ ਸੁਣੋ ਕਿ ਉਹ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੇ ਰਵੱਈਏ ਤੋਂ ਜਾਂ ਪੁਲਿਸ ਦੇ ਜਿਹੜੇ ਦਿੱਤੇ ਗਏ ਹਲਫਨਾਮੇ ਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ, ਉਹਨਾਂ ਦੀ ਪ੍ਰਤੀਕਿਰਿਆ ਕੀ ਹੈ, ਉਹਨਾਂ ਦਾ ਮਨ ਦਾ ਵਿਚਾਰ ਕੀ ਹੈ, ਉਹ ਵੀ ਤੁਸੀਂ। ਤੁਹਾਡੇ ਤੱਕ ਗੱਲਬਾਤ ਪਹੁੰਚ ਗਈ ਹੋਵੇਗੀ ਜੀ, ਜੋ ਹਾਈ ਕੋਰਟ ਦੇ ਵਿੱਚ ਜਵਾਬ ਦਿੱਤਾ ਗਿਆ ਹੈ ਪੰਜਾਬ ਪੁਲਿਸ ਦੇ ਵੱਲੋਂ, ਖਾਸ ਕਰਕੇ ਅੰਮ੍ਰਿਤਸਰ ਦਿਹਾਤੀ ਦੇ SSP ਦੇ ਵੱਲੋਂ ਹਾਈ ਕੋਰਟ ਦੇ ਵਿੱਚ ਕਿ ਅੰਮ੍ਰਿਤਪਾਲ ਸਿੰਘ ਦੇ ਬਾਰੇ ਜੋ ਜੋ ਗੱਲਾਂ ਕਹੀਆਂ ਗਈਆਂ ਨੇ ਕਿ ਕਿਉਂ ਵਧਾਇਆ ਗਿਆ NSA, ਉਸ ਦੇ ਬਾਰੇ ਤੁਹਾਡੇ ਕੋਲ ਜਾਣਕਾਰੀ ਪਹੁੰਚ ਗਈ ਹੈ? ਪਹਿਲਾਂ ਤਾਂ ਇਹ ਦੱਸੋ ਜੀ।
ਨਹੀਂ, ਅਸੀਂ ਵੀ ਤੁਹਾਡੇ ਥਰੂ ਹੀ ਜਾਂ ਇੱਕ ਦੇ ਹੋਰ ਆਇਆ ਸੀ, ਅਸੀਂ ਤੇ ਉਹਦਾ ਡਾਇਰੈਕਟਲੀ ਵੇਖਿਆ ਨਹੀਂਗਾ ਪੂਰਾ ਵੀ ਕੀ ਕੀ ਦਾਖਲ ਕੀਤਾ ਜਵਾਬ।
ਜੀ ਜੀ ਜੀ। ਉਸ ਦੇ ਵਿੱਚ ਕੁਝ ਜਾਣਕਾਰੀ ਅਸੀਂ ਤੁਹਾਡੇ ਨਾਲ ਫੇਰ ਵੀ ਸਾਂਝੀ ਕਰ ਦਿੰਦੇ ਹਾਂ।
ਤੇ ਬਾਕੀ
ਅਸੀਂ ਇਸ ਬਾਰੇ ਖਬਰ ਕਰ ਚੁੱਕੇ ਹਾਂ, ਜਿਸ ਦੇ ਵਿੱਚ ਇਹ ਕਿਹਾ ਗਿਆ, ਉਹਨਾਂ ਦੇ ਵੱਲੋਂ ਇੱਕ ਹਲਫਨਾਮਾ ਦਾਇਰ ਕੀਤਾ ਜਾਂਦਾ ਹੈ SSP ਦੇ ਜ਼ਰੀਏ, ਜਿਸ ਵਿੱਚ ਇਹ ਦਾਖਲ ਕੀਤਾ ਗਿਆ ਜਵਾਬ ਕਿ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਅਜਨਾਲਾ ਪੁਲਿਸ ਸਟੇਸ਼ਨ ਤੇ ਹਮਲੇ ਦੀ ਘਟਨਾ ਤੋਂ ਬਾਅਦ ਅੰਮ੍ਰਿਤਸਰ ਦਾ ਪੁਲਿਸ ਸਟੇਸ਼ਨ ਜਿਹੜਾ ਸੀ ਉਸ ਦੀ ਇੱਕ ਵੀਡੀਓ ਕਲਿੱਪ ਕਹਿੰਦੇ ਨਾਲ ਨੱਥੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਸਾਬਕਾ ਮੁੱਖ ਮੰਤਰੀ ਦਾ ਹਾਲ ਕੀਤਾ ਗਿਆ, ਉਹ ਜਿਹੜੇ ਰਾਹ ਤੇ ਚੱਲ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ, ਫਿਰ ਇਹੀ ਹੋਏਗਾ। ਇਸ ਕਰਕੇ ਕਹਿੰਦੇ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ ਅੰਮ੍ਰਿਤਪਾਲ ਸਿੰਘ ਤੋਂ ਤੇ ਉਸ ਦੇ ਸਾਥੀਆਂ ਤੋਂ।
ਮੇਰਾ ਖਿਆਲ ਇਹੋ ਜਿਹੇ ਬੇਬੁਨਿਆਦ ਜਿਹੇ ਇਲਜ਼ਾਮ ਲਾਏ ਜਾ ਰਹੇ ਆ, ਕਿਉਂਕਿ ਭਗਵੰਤ ਮਾਨ ਸਾਹਿਬ ਮੇਰੇ ਖਿਆਲ ਕਿ ਇੱਦਾਂ ਉਹਨਾਂ ਨੂੰ ਸਰੀਰਕ ਤੌਰ ਤੇ ਮੇਰੇ ਖਿਆਲ ਕੋਈ ਖਤਰਾ ਨਹੀਂ ਹੋਣਾ ਚਾਹੀਦਾ, ਰਾਜਨੀਤਿਕ ਤੌਰ ਤੇ ਕਿਤੇ ਮੇਰੇ ਖਿਆਲ ਉਹਨਾਂ ਦੀ ਕੁਰਸੀ ਨੂੰ ਖਤਰਾ ਹੋ ਸਕਦਾ ਅੰਮ੍ਰਿਤਪਾਲ ਤੋਂ ਜਾਂ ਤੇ ਇਹੋ ਜਿਹੀਆਂ ਚੀਜ਼ਾਂ ਤੇ ਵਾਪਰਦੀਆਂ।
ਜੀ ਜੀ
ਬਾਕੀ ਸਾਡਾ ਇਤਿਹਾਸ ਗਵਾਹ ਵਾ ਵੀ ਜਿਹੜੇ ਵੀ ਬੰਦੇ ਨੇ ਕੋਈ ਕੌਮ ਤੇ ਬਹੁਤ ਵੱਡਾ ਜ਼ੁਲਮ ਕੀਤਾ ਤੇ ਫਿਰ ਉਹਦੀ ਲੋਕਾਂ ਨੇ ਉਹਦਾ ਪ੍ਰਤੀਕਰਮ ਦਿੰਦਾ ਹੋਇਆ, ਉਹ ਤੇ ਕਿਤੇ ਮੇਰੇ ਖਿਆਲ ਸਹਿਜ ਸੁਭਾਅ ਕੋਈ ਗੱਲ ਕੀਤੀ ਹੋਊਗੀ ਵੀ ਇਹੋ ਜਿਹੇ ਰਸਤੇ ਤੇ ਨਾ ਚੱਲਣ, ਇਹ ਨਾ ਲੋਕਾਂ ਨੂੰ, ਲੋਕਾਂ ਦੇ ਧੀਆਂ ਪੁੱਤਾਂ ਨੂੰ ਨਜਾਇਜ਼ ਹੁਣ ਜਿਹੜੇ ਮੁਕੱਦਮਿਆਂ 'ਚ ਬਿਨਾਂ ਡੇਢ ਡੇਢ ਸਾਲ ਹੋ ਗਿਆ ਲੋਕਾਂ ਨੂੰ ਚੁੱਕ ਚੁੱਕ ਕੇ ਸੁੱਟੇ ਝੂਠੇ ਕੇਸਾਂ 'ਚ, ਤੇ ਫਿਰ ਉਹਨਾਂ ਦਾ ਪ੍ਰਤੀਕਰਮ ਫਿਰ ਕਈ ਵਾਰ ਚੰਗਾ ਨਹੀਂ ਹੁੰਦਾ ਨਾ।
ਜੀ ਜੀ
ਤੇ ਇਸ ਕਰਕੇ ਆਪਾਂ ਨੂੰ ਆਪਣਾ ਜੋ ਕਰਮ ਹੈ ਉਹ ਸਰਕਾਰ ਦਾ ਤੇ ਸਾਰਿਆਂ ਦੀ
ਜੀ
ਲਾਅ ਐਂਡ ਆਰਡਰ ਨੂੰ ਬਣਾ ਕੇ ਰੱਖਣਾ, ਸਾਰੀਆਂ ਚੀਜ਼ਾਂ ਕਰਨੀਆਂ। ਜਦੋਂ ਅਜਨਾਲੇ ਤੇ ਮੇਰਾ ਖਿਆਲ ਪੁਲਿਸ ਨੂੰ ਵੀ ਸੋਚਣਾ ਚਾਹੀਦਾ, ਅਜਨਾਲੇ ਤੋਂ ਤਾਂ ਬਹੁਤ ਵੱਡਾ ਨੂੰਹ ਚ ਉੱਥੇ ਕੀ ਕੀ ਕੁਛ ਵਾਪਰਿਆ, ਇੱਥੇ ਤੇ ਕੋਈ ਕਿਸੇ ਦਾ ਜਾਨੀ ਨੁਕਸਾਨ ਹੋਇਆ ਹੀ ਨਹੀਂ, ਨਾ ਕੋਈ ਇੱਦਾਂ ਦੀ ਕੋਈ ਗੱਲ ਹੋਈ।
ਜੀ
ਇਹ ਤੇ ਖਾਲੀ ਪੁਲਿਸ ਵੀ ਆਪਣਾ ਰਾਜ ਕਾਇਮ ਰੱਖਣਾ ਚਾਹ ਰਹੀ ਹੈ ਤੇ ਉਹ ਜਿਹੜੇ ਆਪ ਸਾਡੇ ਲੀਡਰ ਆ ਉਹਨਾਂ ਨੂੰ ਗੁੰਮਰਾਹ ਕਰਕੇ ਤੇ ਇਹੋ ਜਿਹੀਆਂ ਚੀਜ਼ਾਂ ਸਾਰੀ ਪਾਵਰ ਆਪਣੇ ਹੱਥ 'ਚ ਰੱਖਣੀ ਚਾਹ ਰਹੀ ਹੈ ਕਿ ਉਹ ਜੋ ਅਸੀਂ ਕਹੀ ਜਾਈਏ ਉਹ ਜਿਹੜੇ ਸਰਕਾਰ ਮੰਨੀ ਜਾਵੇ।
ਜੀ ਜੀ ਜੀ।
ਇਹੋ ਜਿਹੇ ਮੇਰੇ ਖਿਆਲ
ਕਿਉਂਕਿ ਉਹ ਕਹਿੰਦੇ ਕਿ ਇਕੱਲਾ ਕਾਨੂੰਨ ਤੇ ਵਿਵਸਥਾ ਜਿਹੜੀ ਹੈਗੀ ਹੈ ਉਹੀ ਨਹੀਂ ਵਿਗੜਨ ਦਾ ਸਾਨੂੰ ਖਦਸ਼ਾ, ਇੱਥੋਂ ਤੱਕ ਕਿ ਸਾਡੇ ਪੰਜਾਬ ਦੇ ਸਟੇਟ ਦੇ ਜਿਹੜੇ ਮੁਖੀ ਨੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੂੰ ਵੀ ਕੱਲ੍ਹ ਨੂੰ ਨੁਕਸਾਨ ਹੋ ਸਕਦਾ, ਕਿਉਂਕਿ ਕਹਿੰਦੇ ਉਦੋਂ ਭੜਕਾਊ ਗੱਲਾਂ ਕੀਤੀਆਂ ਗਈਆਂ ਅੰਮ੍ਰਿਤਪਾਲ ਸਿੰਘ ਦੇ ਵੱਲੋਂ। ਇਹ ਗੱਲ ਬਕਾਇਦਾ ਹਲਫਨਾਮੇ 'ਚ ਲਿਖਤੀ ਰੂਪ 'ਚ ਦਿੱਤੀ ਗਈ ਹੈ ਹਾਈ ਕੋਰਟ 'ਚ।
ਚਲੋ ਉਹ ਤੇ ਠੀਕ ਹੈ ਕਿ ਮੇਰੇ ਖਿਆਲ ਹੈ ਕਿ ਜਿਹੜੇ ਨਾਲੇ ਅੰਮ੍ਰਿਤਪਾਲ ਨੂੰ 1.5 ਸਾਲ ਹੋ ਗਿਆ ਅੰਦਰ ਬੈਠੇ ਨੂੰ, ਉਹਦੇ ਜਿੰਨੇ ਸਾਥੀ ਸੰਗੀ ਸਾਥੀ ਸਾਰੇ ਅੰਦਰ ਆ, ਤੇ ਭਗਵੰਤ ਮਾਨ ਸਾਹਿਬ ਨੂੰ ਬਾਹਰ ਇਹਨਾਂ ਕਿਹੜੇ ਕਿਹੜੀ ਉਹਨਾਂ ਤੋਂ ਕਿਸ ਤਰ੍ਹਾਂ ਖਤਰਾ ਹੋ ਸਕਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਜੀ ਜੀ
ਖਤਰਾ ਤੇ ਇਹਨਾਂ ਨੂੰ ਜੋ ਇਹਨਾਂ ਨੇ ਲੋਕਾਂ ਨਾਲ ਵਾਅਦੇ ਕਰਕੇ ਆਏ ਆ, ਉਹਨਾਂ ਤੋਂ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਤੇ ਨਸ਼ਿਆਂ ਦਾ ਮੁੱਦਾ ਸੀ, ਉਹ ਬਹੁਤ ਵੱਡੇ ਪੱਧਰ ਤੇ ਨਸ਼ਾ ਲੋਕਾਂ ਦੇ ਘਰਾਂ ਘਰਾਂ 'ਚ ਪਹੁੰਚ ਗਿਆ ਹੈ, ਉਹ ਤੇ ਉੱਤੇ ਕੋਈ ਕਾਬੂ ਨਹੀਂ ਪਾ ਸਕੇ, ਸਗੋਂ ਵਧਾ ਰਹੇ ਆ ਦਿਨ ਦਿਨ।
ਜੀ ਜੀ
ਮੇਰਾ ਖਿਆਲ ਹੈ ਕਿ ਇਹਨਾਂ ਦੇ ਟਾਰਗੇਟ ਹੀ ਪਤਾ ਨਹੀਂ ਸਰਕਾਰ ਦਾ ਇਹੋ ਜਿਹਾ ਕਿ ਕੋਈ ਨੌਜਵਾਨ ਇੱਥੇ ਨਸ਼ੇ ਤੋਂ ਬਿਨਾਂ ਰਹਿ ਨਾ ਸਕੇ, ਕਿ ਗਲੀ ਗਲੀ ਮਹੱਲੇ ਮਹੱਲੇ ਤੱਕ ਪਹੁੰਚਾ ਦਿੱਤਾ।
ਜੀ
ਕਿੰਨੇ ਲੋਕ ਰੋਜ਼ ਨੌਜਵਾਨ ਹੱਥ ਧੋ ਰਹੇ ਉਹਨਾਂ ਦੇ।
ਜੀ
ਇਹੋ ਜਿਹੀਆਂ ਜਿਹੜੇ ਵਾਅਦੇ ਕੀਤੇ ਸੀ, ਬੇਅਦਬੀਆਂ ਦੇ ਮੁੱਦੇ ਤੇ ਵਾਅਦਾ ਕੀਤਾ ਸੀ, ਹੋਰ ਜੋ ਜਿਹੜੇ ਬੰਦੀ ਸਿੰਘਾਂ ਦੇ ਮਾਮਲੇ 'ਚ ਭਗਵੰਤ ਮਾਨ ਜੀ ਖੁਦ ਬੈਠਦੇ ਰਹੇ ਮੋਰਚਿਆਂ 'ਚ ਜਾ ਕੇ, ਤੇ ਉਹ ਤੇ ਕੋਈ ਹੱਲ ਨਹੀਂ ਕੀਤਾ।
ਜੀ ਜੀ ਜੀ
ਹੁਣ ਲੋਕਾਂ 'ਚ ਨਿਰਾਸ਼ਤਾ ਜ਼ਿਆਦਾ ਹੈ, ਲੋਕਾਂ ਦੇ ਸਰਕਾਰ ਪ੍ਰਤੀ ਗੁੱਸਾ ਜ਼ਿਆਦਾ ਵਾ, ਉਹਨਾਂ ਤੋਂ ਬਚਣ ਨੂੰ ਕੋਈ ਨਾ ਕੋਈ ਇਹੋ ਜਿਹੇ ਸ਼ੋਸ਼ੇ ਛੱਡੇ ਜਾ ਰਹੇ ਆ ਕਿਸ ਤਰੀਕੇ ਨਾਲ ਕਿ ਲੋਕਾਂ ਦਾ ਧਿਆਨ ਇਹਨਾਂ ਮਸਲਿਆਂ ਤੋਂ, ਸਹੀ ਮਸਲਿਆਂ ਤੋਂ ਹਟਾਇਆ ਜਾ ਸਕੇ।
ਜੀ ਜੀ ਜੀ। ਕਿਉਂਕਿ ਇਹ ਜਵਾਬ ਉਸ ਸਮੇਂ ਦਿੱਤਾ ਗਿਆ ਜਦੋਂ ਚੁਣੌਤੀ ਦਿੱਤੀ ਜਾ ਰਹੀ ਹੈ NSA ਦੇ ਖਿਲਾਫ, ਤੁਹਾਡੇ ਵੱਲੋਂ ਵੀ ਚਾਰਾਜੋਈ ਕੀਤੀ ਗਈ, ਹੋਰ ਜਿਹੜੇ ਸਾਥੀ ਨੇ ਉਹਨਾਂ ਦੇ ਅੰਮ੍ਰਿਤਪਾਲ ਸਿੰਘ ਦੇ dibrugarh jail 'ਚ ਬੰਦ, ਜਿਨ੍ਹਾਂ ਦੇ ਵਿੱਚ ਕੁਝ ਨਾਵਾਂ ਦਾ ਜੇਕਰ ਜ਼ਿਕਰ ਕਰਨਾ ਹੋਵੇ, ਜਿਵੇਂ ਕਿ ਸਰਬਜੀਤ ਸਿੰਘ ਉਰਫ ਦਲਜੀਤ ਕਲਸੀ, ਗੁਰਮੀਤ ਸਿੰਘ ਗਿੱਲ ਉਰਫ ਗੁਰਮੀਤ ਭੁੱਕਣ ਵਾਲਾ, ਇਹਨਾਂ ਸਾਰਿਆਂ ਨੇ ਇੱਕ ਇੱਕ ਕਰਕੇ ਚੁਣੌਤੀ ਦਿੱਤੀ ਹੈ ਵੱਖੋ ਵੱਖਰੇ ਢੰਗ ਨਾਲ। ਤਾਂ ਇਸੇ ਕਰਕੇ ਉਸ ਜਵਾਬ ਵਿੱਚ ਦਿੱਤਾ ਜਾ ਰਿਹਾ ਕਿ NSA ਅਸੀਂ ਕਿਉਂ ਵਧਾਈ ਹੈ ਔਰ ਅਸੀਂ ਇਹ NSA ਹਟਾ ਕਿਉਂ ਨਹੀਂ ਸਕਦੇ, ਉਸ ਰੂਪ 'ਚ ਜਵਾਬ ਆਇਆ।
ਨਹੀਂ ਚਲੋ ਬਾਕੀ ਜਿਹੜੇ ਮੇਰੇ ਖਿਆਲ ਭਗਵੰਤ ਮਾਨ ਨੂੰ ਜੇ ਇੰਨਾ ਆਪਣੇ ਜਾਨ ਦਾ ਫਿਕਰ ਹੋਵੇ ਜਾਂ ਕੋਈ ਗੱਲ ਹੋਵੇ, ਜਿੱਦਾਂ ਉਹਨਾਂ ਨੇ 15 ਅਗਸਤ ਤੇ ਵੀ ਉਹ ਸ਼ੀਸ਼ੇ 'ਚ ਬਹਿ ਕੇ, ਫਿਰ ਸਰਕਾਰ ਮੇਰੇ ਖਿਆਲ ਉਹਨਾਂ ਨੂੰ ਜਿੱਦਾਂ ਦੂਜਿਆਂ ਨੂੰ ਕਹਿੰਦੇ ਹੁੰਦੇ ਸੀ ਵੀ ਮੈਂ ਘਰ ਬਹਿ ਜਾਣਾ ਚਾਹੀਦਾ, ਫਿਰ ਸਰਕਾਰ ਅਸਤੀਫਾ ਦੇਵੇ ਤੇ ਕੋਈ ਹੋਰ ਕੋਈ ਜਿਹੜਾ ਸਰਕਾਰ ਨੂੰ ਸਹੀ ਤਰੀਕੇ ਨਾਲ ਲੀਡ ਕਰ ਸਕਦਾ ਹੋਵੇ ਉਹ ਆਪਣੀ ਵਾਗਡੋਰ ਸੰਭਾਲੇ।
ਹੂੰ ਜੀ
ਇਹ ਕਿੱਦਾਂ ਲੜਾਈ ਲੜਨਗੇ ਕਿ ਲੋਕਾਂ ਦੇ ਤੇ ਹਾਲਾਤ ਬਹੁਤ ਮਾੜੇ ਹੋਏ ਪਏ ਆ, ਗੈਂਗਸਟਰਾਂ ਨਾਲ ਫਰੌਤੀਆਂ ਮੰਗੀਆਂ ਜਾ ਰਹੀਆਂ, ਕਈ ਕੁਛ ਹੋ ਰਿਹਾ, ਕਿੱਦਾਂ ਲੜਾਈ ਲੜਨਗੇ ਸਾਡੀ ਸਰਕਾਰ ਉਹਨਾਂ ਨਾਲ?
ਜੀ ਜੀ ਜੀ। ਇੱਕ ਤਾਂ ਇਹ ਕਾਨੂੰਨੀ ਤੌਰ ਦੇ ਉੱਤੇ ਦਿੱਤਾ ਜਵਾਬ ਆ, ਇੱਕ ਤੁਹਾਡੇ ਤੋਂ ਇਹ ਜਾਣਨਾ ਅਸੀਂ ਚਾਹੁੰਦੇ ਹਾਂ, ਪਿੱਛੇ ਜੇ ਜਿਹੜੀਆਂ ਨੀਆ ਦੀਆਂ ਰੇਡਾਂ ਹੋਈਆਂ ਉਸ ਦਾ ਵੀ ਜਿਹੜਾ ਮਾਨਸਿਕ ਤੌਰ ਦੇ ਉੱਤੇ ਤੁਸੀਂ ਪ੍ਰੈਸ਼ਰ ਲਿਆ ਜਾਂ ਫਿਰ ਉਸ ਨੂੰ ਰੂਟੀਨ ਦੀ ਕਾਰਵਾਈ ਸਮਝਿਆ?
ਨਹੀਂ, ਇਹ ਜੀ ਇਹ ਅਸੀਂ ਤੇ ਹੁਣ ਆਮ ਲੋਕਾਂ ਦੀ ਰਾਏ ਨਾਲ ਹੀ ਇਲੈਕਸ਼ਨ ਲੜੀ ਤੇ ਇਲੈਕਸ਼ਨ 'ਚ ਵੀ ਬਹੁਤ ਵੱਡਾ ਫਤਵਾ ਅੰਮ੍ਰਿਤਪਾਲ ਦੇ ਹੱਕ 'ਚ ਦਿੱਤਾ, ਫਰੀਦਕੋਟ ਦਿੱਤਾ।
ਜੀ।
ਅਸੀਂ ਆਮ ਹੀ ਵਿਚਰਦੇ ਹਾਂ ਤੇ ਲੋਕ ਅੰਮ੍ਰਿਤਪਾਲ ਨੂੰ ਬਹੁਤ ਪਿਆਰ ਕਰਦੇ।
ਹੂੰ।
ਤੇ ਇਹ ਮੈਨੂੰ ਲੱਗਦਾ ਕਿ ਬੁਖਲਾਹਟ ਚ ਆ ਕੇ ਸਾਨੂੰ ਵੀ ਘਰ ਬਿਠਾਉਣਾ ਚਾਹ ਰਹੇ ਕਿ ਇਹਨਾਂ ਨੂੰ, ਕਿ ਇਹਨਾਂ ਦੇ ਸਮਰਥਕਾਂ ਤੇ ਦਹਿਸ਼ਤ ਪਾਈ ਜਾਵੇ ਪੰਜਾਬ ਦੇ ਲੋਕਾਂ ਨੂੰ।
ਜੀ। ਹੂੰ।
ਇੱਕ ਤੇ ਪੰਜਾਬ ਦੇ ਲੋਕਾਂ ਤੇ ਜ਼ੁਲਮ ਕਰਨ ਵਾਸਤੇ ਪੁਲਿਸ ਨੂੰ ਹੋਰ ਮੌਕਾ ਦਿੱਤਾ ਜਾ ਸਕਦਾ ਵੀ ਹਾਂ ਵੀ ਠੀਕ ਹੈ ਜੀ, ਜਿਹੜਾ ਵੀ ਕੋਈ ਅੰਮ੍ਰਿਤਪਾਲ ਦੇ ਨਾਂ ਨਾਲ ਜੋੜ ਦਿਓ ਜਾਂ ਕੁਛ ਕਰੋ।
ਜੀ।
ਭਾਵੇਂ ਉਹ ਜਿਹੜੇ ਹੁਣ ਅੰਮ੍ਰਿਤਪਾਲ ਦੇ ਸਮਰਥਕ ਸੀ ਜਿਨ੍ਹਾਂ ਨੇ ਵੋਟਾਂ ਪਾਈਆਂ, ਵੋਟਾਂ ਪਾਉਣੀਆਂ ਤਾਂ ਲੋਕਤੰਤਰ 'ਚ ਅਧਿਕਾਰ ਹੈ ਨਾ ਹਰ ਇੱਕ ਦਾ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜੀ, ਤੁਸੀਂ ਕਿਉਂ ਅੰਮ੍ਰਿਤਪਾਲ ਦੇ ਨਾਲ ਜੋ ਜਾਂ ਕਿਉਂ ਏਦਾਂ।
ਹੂੰ। ਜੀ।
ਤੇ ਮੇਰੇ ਖਿਆਲ ਇਹ ਹੱਥ ਕੰਡੇ ਅਪਣਾਉਣੇ ਇਹ ਇੱਕ ਸਮਾਜਿਕ ਤੌਰ ਤੇ ਵੀ, ਇਨਸਾਨੀਅਤ ਤੌਰ ਤੇ ਵੀ ਬਹੁਤ ਗਲਤ ਆ।
ਜੀ।
ਝੂਠੇ ਨੌਜਵਾਨਾਂ ਨੂੰ ਐਵੇਂ ਕੇਸਾਂ 'ਚ ਉਲਝਾ ਕੇ ਫਿਰ ਉਹਨਾਂ ਦੀ ਜ਼ਿੰਦਗੀ ਬਰਬਾਦ ਕਰਨੀ, ਇਹ ਕੋਈ ਚੰਗੀ ਗੱਲ ਤੇ ਨਹੀਂ।
ਹੂੰ।
ਮੈਨੂੰ ਲੱਗਦਾ ਕਿ ਸਰਕਾਰ ਨੂੰ ਆਪਣੀ ਕਾਰਗੁਜ਼ਾਰੀ ਨੂੰ ਸੁਧਾਰਨਾ ਚਾਹੀਦਾ। ਬਾਕੀ
ਜੀ। ਪੰਜਾਬ ਪੁਲਿਸ ਦੇ ਜਾਂ ਸਰਕਾਰ ਦੇ ਜਵਾਬ ਤੋਂ ਬਾਅਦ ਹੋ ਸਕਦਾ ਹੈ ਤੁਹਾਡੇ ਪੱਖ ਨੂੰ ਵੀ ਹਾਈ ਕੋਰਟ ਵੱਲੋਂ ਜਾਣਿਆ ਜਾਵੇ, ਤਾਂ ਤੁਹਾਡੇ ਕੋਲ ਕੋਈ ਆਧਾਰ ਹੈ ਜਿਸ ਦੇ ਆਧਾਰ ਤੇ ਤੁਸੀਂ ਤਸੱਲੀ ਕਰਾ ਸਕੋ ਅਦਾਲਤ ਦੇ ਵਿੱਚ ਵੀ ਕਿ ਨਹੀਂ, ਇਹ ਜਿਹੜੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ ਬੇਬੁਨਿਆਦ ਨੇ, ਇਸ ਤਰ੍ਹਾਂ ਨਾ ਤੇ ਅੰਮ੍ਰਿਤਪਾਲ ਸਿੰਘ ਨੇ ਕਰਨਾ ਕਿਸੇ ਦਾ ਨੁਕਸਾਨ ਜਾਨੀ ਤੌਰ ਤੇ, ਨਾ ਉਸ ਦੇ ਸਾਥੀਆਂ ਨੇ ਕਰਨਾ। ਇਸ ਦੇ ਸੰਬੰਧੀ ਕੋਈ ਜਵਾਬ ਤੁਹਾਡੇ ਕੋਲ ਦਲੀਲ ਹੈ?
ਤੇ ਦਲੀਲ ਤੇ ਅਸੀਂ ਤੇ ਚਾਹ ਹੀ ਰਹੇ ਹਾਂ ਕਿ ਅਸੀਂ ਤੇ ਕਿਸੇ ਨੂੰ ਕੋਈ ਅਪਸ਼ਬਦ ਵੀ ਬੋਲਣਾ ਜਿਹੜਾ ਉਹ ਸਹੀ ਨਹੀਂ ਸਮਝਦੇ।
ਜੀ।
ਇਸ ਨੂੰ ਜਾਨੋਂ ਮਾਰਨ ਲਈ ਚਾਹੇ ਸਾਡਾ ਕੋਈ ਕਈ ਤਰ੍ਹਾਂ ਦੇ ਵਿਰੋਧ ਹੋ ਸਕਦੇ ਸਾਡੇ ਸਮਾਜਿਕ, ਰਾਜਨੀਤਿਕ, ਪਰ ਅਸੀਂ ਇਹੋ ਜਿਹੀ ਧਾਰਨਾ ਦੇ ਮਦਈ ਨਹੀਂ ਗੇ।
ਜੀ।
ਅਸੀਂ ਤੇ ਚਾਹੁੰਦੇ ਹਾਂ ਕਿ ਪੰਜਾਬ 'ਚ ਸੁੱਖ ਸ਼ਾਂਤੀ ਹੋਵੇ, ਵਧੀਆ ਮਾਹੌਲ ਹੋਵੇ, ਲੋਕ ਆਪਸੀ ਭਾਈਚਾਰਾ ਮਜ਼ਬੂਤ ਹੋਵੇ।
ਜੀ। ਜੀ।
ਤੇ ਇਹ ਤੇ ਸਰਕਾਰ ਦੀ ਜਿਹੜੀ ਇਹੋ ਜਿਹੀਆਂ ਫੁੱਟ ਪਾਊ ਤਾਕਤਾਂ ਇਹੋ ਜਿਹੀਆਂ ਕਰਕੇ ਇਹੋ ਜਿਹੇ ਹੱਥ ਕੰਡੇ ਅਪਣਾ ਕੇ ਤੇ ਆਪਣਾ ਰਾਜ ਭਾਗ ਕਾਇਮ ਰੱਖਣਾ ਚਾਹ ਰਹੇ ਆ।
ਜੀ।
ਤੇ ਇਹ ਮੇਰੇ ਖਿਆਲ ਗਲਤ ਚੀਜ਼ਾਂ ਵਾ ਸਾਡੇ ਸਮਾਜ ਲਈ, ਸਾਡੇ ਪੰਜਾਬ ਲਈ, ਸਾਡੇ ਪੰਥ, ਸਿੱਖ ਪੰਥ ਦੇ ਵਾਸਤੇ। ਅਸੀਂ ਤੇ ਕਦੀ ਵੀ ਏਦਾਂ ਇਹੋ ਜਿਹੀ ਚੀਜ਼ ਸੋਚ ਹੀ ਨਹੀਂ ਸਕਦੇ ਕਿ ਹਾਂ ਕਿ ਕਿਸੇ ਨੂੰ ਕੋਈ ਉਹ ਇੱਦਾਂ ਦੇ ਹਾਲਾਤ ਬਣਨ ਪੰਜਾਬ।
ਜੀ। ਜੀ। ਤਾਂ ਚਲੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ ਦੇ ਵੱਲੋਂ ਕੀ ਇਸ ਦੇ ਉੱਤੇ ਫੈਸਲਾ ਆਉਂਦਾ ਹੈ। ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਗੱਲਬਾਤ ਆਪਣੀ ਰੱਖੀ ਹੈ, ਬਹੁਤ ਸ਼ੁਕਰੀਆ ਜੀ।
ਜੀ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਜੀ। ਤੁਸੀਂ ਖੁਦ ਸੁਣ ਲਿਆ ਕਿ ਇੱਕ ਪਾਸੇ ਪੁਲਿਸ ਦਲੀਲਾਂ ਦੇ ਰਹੀ ਹੈ ਹਾਈ ਕੋਰਟ ਦੇ ਵਿੱਚ ਕਿ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀ ਅਜਨਾਲਾ ਦੇ ਵਿੱਚ ਜਿਹੜਾ ਥਾਣੇ ਦੇ ਵਿੱਚ ਉਸ ਵਕਤ ਜੋ ਜੋ ਕੁਝ ਹੋਇਆ, ਤਲਖ ਭਰੀਆਂ ਗੱਲਾਂ ਕਹੀਆਂ ਗਈਆਂ, ਉਸ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਭੜਕਾਊ ਬਿਆਨ ਦਿੱਤੇ ਗਏ, ਜਿਸ ਦੇ ਨਾਲ ਨੌਜਵਾਨ ਕਿਸੇ ਵੀ ਤਰ੍ਹਾਂ ਉਸ ਦੇ ਵਿੱਚ ਗੱਲਾਂ ਦੇ ਵਿੱਚ ਆ ਸਕਦੇ ਨੇ ਔਰ ਕੱਲ੍ਹ ਨੂੰ ਕਾਨੂੰਨ ਵਿਵਸਥਾ ਦੇ ਸਾਹਮਣੇ ਖੜਾ ਖਤਰਾ ਹੋ ਸਕਦਾ ਹੈ। ਇੱਥੋਂ ਤੱਕ ਕਿ ਮੁੱਖ ਮੰਤਰੀ ਦੀ bhagwant mann ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ, ਕਿਉਂਕਿ ਉਸ ਵੀਡੀਓ ਕਲਿੱਪ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਜੋ ਹਾਲ ਹੋਇਆ ਸੀ ਔਰ ਜਿਹੜੇ ਰਾਹਾਂ ਤੇ ਹੁਣ ਸਰਕਾਰ ਚੱਲ ਰਹੀ ਹੈ, ਕਿਤੇ ਇਸ ਤਰ੍ਹਾਂ ਦੇ ਨਤੀਜੇ ਨਾ ਭੁਗਤਣੇ ਪੈਣ, ਇਸ ਤਰ੍ਹਾਂ ਦੀ ਕੋਈ ਸ਼ਬਦਾਵਲੀ ਵਰਤੀ ਜਾ ਰਹੀ ਹੈ, ਦੱਸਿਆ ਜਾ ਰਿਹਾ ਉਸ ਵੀਡੀਓ ਦੇ ਵਿੱਚ। ਪਰ ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਆਪਣੇ ਜਿਹੜੇ ਨੇ ਪ੍ਰਤੀਕਿਰਿਆ ਰੱਖ ਦਿੱਤੀ ਹੈ ਸਾਹਮਣੇ ਕਿ ਉਹ ਕਹਿੰਦੇ ਕਿ ਅਸੀਂ ਕਿਸੇ ਦੀ ਜਾਨ ਲੈਣੀ ਤਾਂ ਦੂਰ ਦੀ ਗੱਲ, ਕਿਸੇ ਨੂੰ ਮਾੜਾ ਚੰਗਾ ਸ਼ਬਦ ਵੀ ਕਹਿਣਾ ਠੀਕ ਨਹੀਂ ਸਮਝਦੇ, ਕਿਉਂਕਿ ਅਸੀਂ ਵੀ ਪੰਜਾਬ ਦੇ ਵਿੱਚ ਸ਼ਾਂਤੀ ਤੇ ਸੁੱਖ ਚਾਹੁੰਦੇ ਹਾਂ।
ਤਾਂ ਇਸ ਦੇ ਬਾਰੇ ਅਸੀਂ ਉਹਨਾਂ ਦਾ ਵੀ ਪੱਖ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਹੈ। ਹੁਣ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਹਾਈ ਕੋਰਟ ਦੇ ਵਿੱਚ ਜਿਹੜੀਆਂ ਦੋਵਾਂ ਧਿਰਾਂ ਵੱਲੋਂ ਜਵਾਬ ਜਾ ਰਹੇ ਨੇ, ਉਸ ਦੇ ਉੱਤੇ ਅਦਾਲਤਾਂ ਕੀ ਫੈਸਲਾ ਲੈਂਦੀਆਂ ਨੇ, ਕੀ NSA ਹਟੇਗਾ ਜਾਂ ਫਿਰ ਹਾਲੇ ਉਸੇ ਤਰ੍ਹਾਂ ਸਰਕਾਰ ਜਿਵੇਂ ਦਲੀਲਾਂ ਦੇ ਰਹੀ ਹੈ ਉਸੇ ਕਰਕੇ ਉਹੀ ਮਿਆਦ ਜਿਹੜੀ ਆ 2025 ਤੱਕ ਦੀ ਵਧਾਈ ਗਈ ਆ, ਉਦੋਂ ਤੱਕ ਜਾਰੀ ਰਹੇਗਾ। ਹਾਲਾਂਕਿ ਹਲਕਾ ਖਡੂਰ ਸਾਹਿਬ ਤੋਂ MP ਚੁਣੇ ਗਏ ਨੇ ਔਰ ਉਹਨਾਂ ਦੇ ਪਰਿਵਾਰਕ ਮੈਂਬਰ ਵਾਰ-ਵਾਰ ਕਹਿ ਰਹੇ ਨੇ ਕਿ ਐਡੇ ਲੋਕਾਂ ਨੇ ਵੱਡੇ ਮਾਰਜਨ ਦੇ ਨਾਲ ਜਿਤਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਬਲਕਿ ਜਿੱਤ ਵੀ ਝੋਲੀ ਪਾਈ ਹੈ। ਫਿਰ ਵੀ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਸਮਝ ਤੋਂ ਬਾਹਰ ਨੇ। ਇਹ ਸਿਰਫ ਤੇ ਸਿਰਫ ਬਦਨਾਮ ਕਰਨ ਲਈ ਗੱਲਾਂ ਨੇ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਪ੍ਰਤੀਕਿਰਿਆ ਦੇ ਰੂਪ ਵਿੱਚ ਸਾਹਮਣੇ ਆ ਰਹੀਆਂ ਨੇ। ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।